ਸਾਰੇ ਹੀ ਸੰਗਤ ਰੂਪ 'ਚ ਆਏ ਮੇਰੇ ਭਰਾ, ਬੱਚੇ, ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਤੇ ਕਸ਼ਮੀਰੀ ਸਾਹਿਬ ਜੀ ਨੇ ਆਪ ਜੀ ਨੂੰ ਦੱਸਿਆ ਹੈ ਕਿ ਇਲੈਕਸ਼ਨ ਦਾ ਜਿਹੜਾ ਟਾਈਮ ਚੱਲ ਰਿਹਾ ਹੈ, ਦੌਰ ਚੱਲ ਰਿਹਾ ਹੈ ਸਾਰੇ ਮੁਲਕ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ, ਉਹ ਵੋਟਾਂ ਇੱਕ ਜੂਨ ਨੂੰ ਪੈਣੀਆਂ ਨੇ। ਪਹਿਲਾਂ ਤਾਂ ਮੈਂ ਇਹੀ ਤੁਹਾਨੂੰ ਸਮਝਾਉਣਾ ਚਾਹੁੰਦਾ ਕਿ ਪੰਜਾਬ ਦੀਆਂ ਚੋਣਾਂ ਇੱਕ ਜੂਨ ਨੂੰ ਪੈਣੀਆਂ ਨੇ। ਜਿਸ ਦਿਨ ਦਰਬਾਰ ਸਾਹਿਬ ਤੇ ਹਮਲੇ ਦੀ ਤਿਆਰੀ ਹੋ ਰਹੀ ਸੀ, ਉਸ ਦਿਨ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਹਕੂਮਤ ਨੇ ਉੱਨੀ ਸੌ ਚੁਰਾਸੀ ਜੋ ਤੁਹਾਡੇ ਨਾਲ ਕੀਤਾ, ਅੱਜ ਵੀ ਅਸੀਂ ਤੁਹਾਨੂੰ ਯਾਦ ਕਰਾਉਂਦੇ ਹਾਂ ਕਿ ਤੁਸੀਂ ਵੋਟਾਂ ਪਾਉਣ ਜਾ ਰਹੇ ਹੋਵੋਗੇ, ਅਸੀਂ ਤੁਹਾਡੇ ਤੇ ਹਮਲੇ ਦੀਆਂ ਤਿਆਰੀਆਂ ਕਰ ਰਹੇ ਹੋਵਾਂਗੇ। ਇਹ ਅਣਖ ਨੂੰ ਵੰਗਾਰਨਾ ਹੁੰਦਾ ਹੈ। ਹੁਣ ਉਸ ਵੰਗਾਰ ਦਾ ਜਵਾਬ ਆਪਾਂ ਨੇ ਕਿਵੇਂ ਦੇਣਾ ਹੈ, ਇਹ ਪਿਛਲੇ ਚਾਲੀ ਸਾਲ ਦਾ ਜਿਹੜਾ ਇੱਕ ਇਤਿਹਾਸ ਬਣ ਚੁੱਕਾ ਹੈ, ਉਹਦੇ ਚੋਂ ਆਪਣੇ ਆਪ ਨੂੰ ਅਸੀਂ ਦੇਖੀਏ ਕਿ ਕੀ ਜੋ ਜ਼ੁਲਮ, ਜੋ ਨਸਲਕੁਸ਼ੀ ਇੰਡੀਆ ਦੀਆਂ ਅੱਡ ਅੱਡ ਸਰਕਾਰਾਂ ਨੇ ਸਿੱਖਾਂ ਨਾਲ ਕੀਤੀਆਂ ਨੇ, ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ, ਚਾਹੇ ਸਿੱਖਾਂ ਦੇ ਮਨੁੱਖੀ ਅਧਿਕਾਰ ਦਾ ਘਾਣ ਹੋਇਆ ਹੋਵੇ, ਚਾਹੇ ਹਿੰਦੂ ਜਾਂ ਮੁਸਲਮਾਨ ਭਰਾਵਾਂ ਦਾ ਜਾਂ ਈਸਾਈ ਦਾ, ਉਹ ਮਨੁੱਖੀ ਅਧਿਕਾਰਾਂ ਦਾ ਘਾਣ ਮਨੁੱਖੀ ਅਧਿਕਾਰਾਂ ਦਾ ਘਾਣ ਮੰਨਿਆ ਜਾਂਦਾ ਹੈ। ਪਰ ਸਾਨੂੰ ਚੇਤੇ ਕਰਾਂਦਾ ਕਰਾਇਆ ਜਾਂਦਾ ਹੈ ਬਾਰ-ਬਾਰ ਕਿ ਤੁਸੀਂ ਇਨਸਾਫ ਮੰਗਣ ਦੀ ਗੱਲ ਕਰਦੇ ਹੋ, ਸਾਡੇ ਲਈ ਇਹ ਅਣਖ ਦਾ ਸਵਾਲ ਬਣ ਚੁੱਕਾ ਹੈ। ਜਿਹੜੇ ਸਾਡੇ ਵਰਗੇ ਦਿਸਦੇ ਭਰਾ ਭੈਣਾਂ ਇਸ ਹਕੂਮਤ ਦੀ ਗੁਲਾਮੀ ਨੂੰ ਸਵੀਕਾਰ ਕਰ ਚੁੱਕੇ ਨੇ, ਉਹ ਸਾਨੂੰ ਸਵੀਕਾਰ ਨਹੀਂ ਹੈ। ਸਾਡਾ ਮੈਨੀਫੈਸਟੋ ਵੀ ਇਹੀ ਹੈ ਕਿ ਅਸੀਂ ਕੌਮ ਦੀ ਲੜਾਈ ਲੜ ਰਹੇ ਹਾਂ ਤੇ ਕੌਮ ਦੀ ਜਿੱਤ ਤੱਕ ਉਹ ਲੜਾਈ ਜਾਰੀ ਰਹੇਗੀ। ਅਸੀਂ ਪੰਜਾਬ ਦੀ ਲੜਾਈ ਲੜ ਰਹੇ ਹਾਂ ਤੇ ਪੰਜਾਬ ਦੀ ਬਿਹਤਰੀ ਤੱਕ ਉਹ ਲੜਾਈ ਜਾਰੀ ਰਹੇਗੀ। ਸਾਡਾ ਬਾਕੀ ਪਾਰਟੀਆਂ ਨਾਲੋਂ ਇੱਕ ਬਿਲਕੁਲ ਅਲੱਗ ਵਿਧਾਨ ਹੈ ਕਿ ਅਸੀਂ ਜੋ ਕਹਿੰਦੇ ਹਾਂ ਉਹਦੇ ਅਰਥ ਸਮਝਦੇ ਹਾਂ ਤੇ ਉਸ ਤੇ ਪਹਿਰਾ ਦਿੰਦੇ ਹਾਂ। ਸਾਡਾ ਨਿੱਜੀ ਰੂਪ 'ਚ ਕੋਈ ਨੁਕਸਾਨ ਹੁੰਦਾ ਹੈ ਜਾਂ ਭਲਾ ਹੁੰਦਾ ਹੈ, ਇਹ ਸਾਡੇ ਮੈਨੀਫੈਸਟੋ ਦੇ ਵਿੱਚ ਨਹੀਂ ਹੈ। ਅਸੀਂ ਉਸ ਗੱਲ ਦੇ ਵਿੱਚ ਵਿਸ਼ਵਾਸ ਕਰਦੇ ਹਾਂ ਕਿ ਕੌਮਾਂ ਜਿਹੜੀਆਂ ਹੁੰਦੀਆਂ ਨੇ, ਕੌਮਾਂ ਦੇ ਨਿੱਜੀ ਮਫਾਦ ਨਹੀਂ ਹੁੰਦੇ, ਕੌਮਾਂ ਦੀਆਂ ਅਣਖਾਂ ਹੁੰਦੀਆਂ ਨੇ। ਸੋ ਜਿਹੜਾ ਪਝੱਤਰ ਤੋਂ ਲੈ ਕੇ ਆ ਹੁਣ ਅਗਲੇ ਸਾਲ ਪੱਚੀ ਆ ਜਾਣਾ ਹੈ, ਇੱਕ ਦੌਰ ਚੱਲ ਰਿਹਾ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ।
ਅੱਜ ਪੰਜਾਬ ਟੀਸੀ ਤੋਂ ਬਿਲਕੁਲ ਹੇਠਾਂ ਕਿਉਂ ਆ ਗਿਆ? ਕਿਹਨੇ ਕੀਤਾ? ਅਸੀਂ ਪੰਜਾਬੀ ਲੋਕਾਂ ਨੇ, ਅਸੀਂ ਸਿੱਖ ਲੋਕਾਂ ਨੇ ਕਿਹਨਾਂ ਨੂੰ ਉਹ ਅਧਿਕਾਰ ਦਿੱਤੇ ਵੋਟਾਂ ਪਾ ਕੇ, ਜਿਨ੍ਹਾਂ ਨੇ ਸਾਡਾ ਇਹ ਹਾਲ ਕਰਤਾ ਕਿ ਅੱਜ ਸਾਡੇ ਬੱਚੇ ਕੋਲ ਨਾ ਵਪਾਰ ਹੈ, ਨਾ ਨੌਕਰੀ ਹੈ, ਨਾ ਖੇਤੀ ਹੈ, ਕੇਵਲ ਤੇ ਕੇਵਲ ਨਸ਼ਾ ਹੈ ਤੇ ਬਾਹਰਲੇ ਦੇਸ਼ਾਂ ਵੱਲ ਮੂੰਹ ਹੈ। ਇਸ ਤੋਂ ਬਿਨਾਂ ਅੱਜ ਪੰਜਾਬ ਦਾ ਜਿਹੜਾ ਬੱਚਾ ਨੌਜਵਾਨ ਹੋ ਰਿਹਾ ਹੈ, ਵੱਡਾ ਹੋ ਰਿਹਾ ਹੈ, ਉਹਨੂੰ ਦਿਸਦਾ ਕੁਝ ਨਹੀਂ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ ਇਸ ਰਾਹ ਤੇ ਪਾਇਆ ਤੇ ਭੇਜਿਆ ਤੇ ਅੱਜ ਖੜਾਇਆ ਹੋਇਆ ਹੈ, ਸਾਡੇ ਤੋਂ ਇਹ ਗਲਤੀਆਂ ਹੋਈਆਂ ਨੇ। ਤੁਸੀਂ ਛੋਟੀ ਉਮਰ ਦੇ ਹੋ, ਤੁਸੀਂ ਆਪਣੇ ਮਾਂ-ਬਾਪ ਨੂੰ ਪੁੱਛ ਸਕਦੇ ਹੋ ਕਿ ਫਿਰ ਤੁਸੀਂ ਉਹਨਾਂ ਲੋਕਾਂ ਨੂੰ ਹੀ ਵੋਟ ਕਿਉਂ ਪਾਉਂਦੇ ਸੀ ਜਿਹੜੇ ਲੋਕ ਆਪਣੇ ਹੀ ਖਿੱਤੇ ਦੇ ਨਾਲ, ਆਪਣੀ ਹੀ ਕੌਮ ਦੇ ਨਾਲ ਗੱਦਾਰੀ ਤੇ ਧੋਖਾ ਕਰਦੇ ਸੀ। ਬੇਸ਼ੱਕ ਉਹ ਬਾਦਲ ਹੋਵੇ, ਬੇਸ਼ੱਕ ਉਹ ਕਾਂਗਰਸ ਹੋਵੇ, ਬੇਸ਼ੱਕ ਉਹ ਬੀਜੇਪੀ ਉਹਨਾਂ ਦੇ ਪਿੱਛੇ ਖੜ੍ਹ ਕੇ ਕਰਾ ਰਹੀ ਹੋਵੇ ਤੇ ਬੇਸ਼ੱਕ ਅੱਜ ਭਗਵੰਤ ਮਾਨ ਹੋਵੇ, ਸਾਰਿਆਂ ਦਾ ਕੰਮ ਕਰਨ ਦਾ ਤਰੀਕਾ ਇੱਕੋ ਹੀ ਹੈ। ਮੈਂ ਦੋ ਚਾਰ ਉਦਾਹਰਨਾਂ ਦਊਂਗਾ, ਤੁਹਾਨੂੰ ਪਤਾ ਲੱਗੇਗਾ ਕਿ ਲੋਕਾਂ ਵਿੱਚ ਤਾਂ ਇਹ ਅੱਡ ਅੱਡ ਪਾਰਟੀਆਂ ਨੇ, ਪਰ ਕੰਮ ਦੇ ਤੌਰ ਤੇ ਇਹ ਬਿਲਕੁਲ ਇੱਕੋ ਜਿਹਾ ਕੰਮ ਕਰਦੀਆਂ ਨੇ। ਅਠੱਤਰ ਦੇ ਵਿੱਚ ਵਿਸਾਖੀ ਵਾਲੇ ਦਿਨ ਨਿਰੰਕਾਰੀਆਂ ਨੇ ਸਿੱਖਾਂ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਤਲ ਕਰਤਾ, ਸ਼ਹੀਦ ਕਰਤਾ। ਚੀਫ ਮਿਨਿਸਟਰ ਕੌਣ ਸੀ ਉਸ ਟਾਈਮ ਅਠੱਤਰ ਚ ਪੰਜਾਬ ਪੰਜਾਬ ਦਾ? ਪ੍ਰਕਾਸ਼ ਸਿੰਘ ਬਾਦਲ। ਜਿਨ੍ਹਾਂ ਲੋਕਾਂ ਨੇ ਸਿੱਖਾਂ ਨੂੰ ਸ਼ਹੀਦ ਕੀਤਾ, ਉਹਨਾਂ ਲੋਕਾਂ ਤੇ ਕੋਈ ਕੇਸ ਚੱਲਿਆ ਜਾਂ ਨਹੀਂ ਚੱਲਿਆ, ਇਹ ਤੁਸੀਂ ਦੇਖੋ। ਤੁਹਾਡੇ ਕੋਲ ਗੂਗਲ ਹੈ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈ, ਤੁਹਾਡੇ ਕੋਲ ਅਨੇਕਾਂ ਹੋਰ ਸਾਧਨ ਨੇ। ਤੁਸੀਂ ਡੇਟ ਪਾ ਕੇ ਦੇਖਿਓ, ਮੈਨੂੰ ਵੀ ਦੱਸਿਓ ਕਿ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਬਾਰੇ ਕੀ ਲਿਖਿਆ ਹੋਇਆ। ਤੇਰਾਂ ਬੰਦੇ ਸ਼ਹੀਦ ਕਰਕੇ ਸੜਕਾਂ ਤੇ ਸੁੱਟੇ ਹੋਣ ਤੇ ਤੁਹਾਨੂੰ ਇਨਸਾਫ ਦੇ ਨਾਂ ਤੇ ਅੱਜ ਤੱਕ ਨਾ ਪਤਾ ਲੱਗਿਆ ਹੋਵੇ ਕਿ ਉਹ ਕਤਲ ਕੀਤੇ ਕਿਨੇ, ਉਹਨਾਂ ਤੇ ਮੁਕੱਦਮਾ ਕਿਉਂ ਨਹੀਂ ਚੱਲਿਆ, ਜੇ ਚੱਲਿਆ ਤਾਂ ਉਹ ਇੰਨਾ ਕਮਜ਼ੋਰ ਕਿਉਂ ਸੀ, ਉਹ ਪੰਜਾਬ ਦਾ ਮੁਕੱਦਮਾ ਕਰਨਾਲ ਜਾ ਕੇ ਕਿਉਂ ਚੱਲਿਆ? ਕਿਉਂਕਿ ਤੁਹਾਡੇ ਤੱਕ ਉਹ ਗੱਲਾਂ ਨਹੀਂ ਆਈਆਂ। ਤੁਹਾਡੇ ਪਿਤਾ ਜੀ, ਤੁਹਾਡੇ ਚਾਚਿਆਂ ਤਾਇਆਂ ਤੱਕ, ਭੂਆ ਮਾਸੀਆਂ ਤੱਕ ਰੁਕ ਗਈਆਂ, ਉਹਨਾਂ ਨੇ ਅੱਗੇ ਭੇਜੀਆਂ ਨਹੀਂ। ਇਸ ਕਰਕੇ ਅੱਜ ਉਹ ਤੁਹਾਡੀ ਡਿਬੇਟ ਦਾ ਹਿੱਸਾ ਨਹੀਂ ਨੇ। ਅੱਜ ਤੁਸੀਂ ਗਲੀਆਂ ਮੁਹੱਲਿਆਂ ਜਦੋਂ ਖੜ੍ਹਦੇ ਹੋ, ਆਪਸ ਵਿੱਚ ਗੱਲਾਂ ਮਾਰਦੇ ਹੋ, ਤੁਸੀਂ ਇਹ ਗੱਲ ਕਦੇ ਨਹੀਂ ਕਰਦੇ ਕਿ ਯਾਰੋ ਉਹ ਤੇਰਾਂ ਨੂੰ ਕੌਣ ਮਾਰ ਗਿਆ ਸੀ।
ਉਹ ਤਾਂ ਕੁਝ ਵੀ ਨਹੀਂ ਕਰ ਰਹੇ ਸੀ। ਹੁਣ ਉਹੀ ਬਾਦਲ ਉੱਨੀ ਸੌ ਅਠੱਤਰ ਚੀਫ ਮਿਨਿਸਟਰ ਹੈ, ਉਹੀ ਬਾਦਲ ਵੀਹ ਸੌ ਪੰਦਰਾਂ ਚੀਫ ਮਿਨਿਸਟਰ ਹੈ। ਜਦੋਂ ਬਹਿਬਲ ਕਲਾਂ ਦੋ ਸ਼ਹੀਦ ਹੋ ਜਾਂਦੇ ਨੇ ਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਅਣਪਛਾਤੀ ਪੁਲਿਸ। ਉੱਥੇ ਵੀ ਕੁਝ ਨਹੀਂ ਕੀਤਾ, ਅਠੱਤਰ ਤੇ ਪੰਦਰਾਂ ਤੇ ਵੀ ਕੁਝ ਨਹੀਂ ਕੀਤਾ। ਅਠੱਤਰ ਨੂੰ ਅੱਜ ਸੰਤਾਲੀਵਾਂ ਸਾਲ ਚੱਲ ਰਿਹਾ ਹੈ। ਸੰਤਾਲੀ ਸਾਲ ਦੇ ਵਿੱਚ, ਅੱਧੀ ਸਦੀ ਦੇ ਵਿੱਚ ਤੁਹਾਨੂੰ ਇਹ ਨਾ ਪਤਾ ਲੱਗੇ ਕਿ ਤੁਹਾਡੇ ਸਿੱਖਾਂ ਨੂੰ ਦਿਨ ਦਿਹਾੜੇ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹਿਰ 'ਚ ਕੌਣ ਕਤਲ ਕਰ ਗਿਆ। ਫਿਰ ਮਨੁੱਖੀ ਅਧਿਕਾਰਾਂ ਦਾ ਘਾਣ ਕੋਈ ਹੋਰ ਚੀਜ਼ ਹੁੰਦੀ ਹੈ? ਅੱਗੇ ਆਇਓ, ਤੁਸੀਂ ਆਪਣੀਆਂ ਮੰਗਾਂ ਦਾ ਮੋਰਚਾ ਲਾਇਆ, ਪੰਜਾਬ ਦੀ ਬਿਹਤਰੀ ਦਾ ਮੋਰਚਾ ਲਾਇਆ, ਸਿੱਖ ਕੌਮ ਦੀ ਅਣਖ ਦਾ ਮੋਰਚਾ ਲਾਇਆ ਉੱਨੀ ਸੌ ਬਿਆਸੀ ਦੇ ਵਿੱਚ, ਜਿਹਦਾ ਨਾਂ ਰੱਖਿਆ ਧਰਮ ਯੁੱਧ ਮੋਰਚਾ। ਸੰਤ ਜਰਨੈਲ ਸਿੰਘ ਉਹਦੇ ਵਿੱਚ ਹੀਰੋ ਸੀ। ਬੇਸ਼ੱਕ ਉਸ ਮੋਰਚੇ ਦੀ ਅਗਵਾਈ ਕਾਗਜ਼ੀ ਤੌਰ ਤੇ ਹਰਚੰਦ ਸਿੰਘ ਲੌਂਗੋਵਾਲ ਕਰ ਰਿਹਾ ਸੀ, ਡਿਕਟੇਟਰ ਦੇ ਤੌਰ ਤੇ। ਉਹਦੀ ਮੰਗ ਕੀ ਸੀ? ਅਨੰਦਪੁਰ ਸਾਹਿਬ ਦਾ ਮਤਾ। ਅਨੰਦਪੁਰ ਸਾਹਿਬ ਦੇ ਮਤੇ ਦੀ ਪਹਿਲੀ ਮੰਗ ਕੀ ਸੀ? ਕਿ ਜਿਹੜੀਆਂ ਸਟੇਟਾਂ ਨੇ, ਜਿਹੜੇ ਸੂਬੇ ਨੇ, ਇਹਨਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ ਤਾਂ ਜੋ ਇਹ ਸੂਬੇ ਆਪਣੇ ਲੋਕਾਂ ਦਾ ਭਲਾ ਕਰ ਸਕਣ। ਉਹਨੂੰ ਇੰਨਾ ਬੁਰਾ ਵਰਤਾਓ ਕੀਤਾ ਗਿਆ ਉਸ ਮੋਰਚੇ ਦਾ ਕਿ ਆਖਰ ਦਰਬਾਰ ਸਾਹਿਬ ਢਾਇਆ ਗਿਆ ਇੱਕ ਸਾਜ਼ਿਸ਼ ਦੇ ਤਹਿਤ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕੀ ਅਸੀਂ ਕੌਮੀ ਤੌਰ ਤੇ ਇਹਦਾ ਜਵਾਬ ਨਾ ਮੰਗੀਏ? ਆਹ ਸਾਡਾ ਮੈਨੀਫੈਸਟੋ ਹੈ ਕਿ ਜੋ ਸਾਡੇ ਨਾਲ ਵਾਪਰਿਆ, ਬੜੇ ਮੁਲਕਾਂ ਦੇ ਵਿੱਚ ਐਸੀਆਂ ਉਦਾਹਰਨਾਂ ਹਨ ਜਦੋਂ ਮਰੇ ਹੋਏ ਬੰਦੇ ਨੂੰ ਵੀ, ਚਲੋ ਅਸੀਂ ਤਾਂ ਜਲਾ ਦਿੰਦੇ ਆ ਨਾ, ਕੁਝ ਲੋਕ ਕਬਰਾਂ ਵਿੱਚ ਪਾ ਦਿੰਦੇ ਨੇ ਮੁਸਲਮਾਨ ਤੇ ਈਸਾਈ। ਬਹੁਤ ਮੁਲਕਾਂ ਦੇ ਵਿੱਚ ਜੇ ਤੁਸੀਂ ਕਿਤਾਬਾਂ ਪੜ੍ਹੋਗੇ ਐਸੀਆਂ ਉਦਾਹਰਨਾਂ ਹਨ, ਜਦੋਂ ਰਾਜ ਪਲਟਾ ਆਇਆ, ਉਹਨਾਂ ਦੇ ਗੁਨਾਹ ਸਾਬਤ ਹੋਏ ਜੋ ਉਹਨਾਂ ਨੇ ਜ਼ੁਲਮ ਕੀਤੇ ਸੀ, ਤਾਂ ਉਹਨਾਂ ਨੂੰ ਕਬਰਾਂ ਚੋਂ ਕੱਢ ਕੇ ਟੰਗਿਆ ਗਿਆ ਫਾਂਸੀ ਦੇ ਉੱਤੇ। ਬੇਸ਼ੱਕ ਉਹਦਾ ਫਾਇਦਾ ਕੋਈ ਨਹੀਂ, ਉਹ ਤਾਂ ਮਰ ਚੁੱਕਾ ਹੈ, ਪਰ ਆਉਣ ਵਾਲੀਆਂ ਨਸਲਾਂ ਨੂੰ ਦੱਸਣਾ ਹੈ ਕਿ ਇਹ ਗੁਨਾਹਗਾਰ ਸੀ, ਇਹ ਜੇ ਜਿੰਦਾ ਹੁੰਦਾ ਤਾਂ ਇਹਨੂੰ ਫਾਂਸੀ ਦੀ ਸਜ਼ਾ ਦੇਣੀ ਸੀ। ਜਦੋਂ ਤੱਕ ਕੋਈ ਇੱਕ ਪੀੜ੍ਹੀ ਦਾਦੇ ਤੋਂ ਪਿਓ ਤੱਕ, ਪਿਓ ਤੋਂ ਪੁੱਤ ਤੱਕ ਆਪਣੀ ਕੌਮ ਦਾ ਦਰਦ, ਆਪਣੀ ਕੌਮ ਦੀ ਲੋੜ, ਆਪਣੇ ਸੂਬੇ ਦੀ ਲੋੜ ਨੂੰ ਅੱਗੇ ਨਹੀਂ ਪਹੁੰਚਾਊਗਾ, ਉਹ ਕੌਮ ਦਸ, ਵੀਹ, ਪੰਜਾਹ, ਸੌ ਸਾਲ ਬਾਅਦ ਇਸ ਧਰਤੀ ਤੇ ਕੇਵਲ ਅਜਾਇਬ ਘਰ 'ਚ ਰਹਿ ਜਾਊਗੀ। ਇਹ ਮੈਨੂੰ ਮਾਫ ਕਰਿਓ, ਤੁਹਾਡੇ ਇਸ ਮੁਲਕ ਦੇ ਵਿੱਚ ਜੈਨ ਤੇ ਬੁੱਧ ਧਰਮ ਬਹੁਤ ਪ੍ਰਫੁੱਲਤ ਧਰਮ ਸੀ। ਦੁਨੀਆ ਦੀ ਸਭ ਤੋਂ ਪਹਿਲੀ ਯੂਨੀਵਰਸਿਟੀ ਬੋਧੀਆਂ ਨੇ ਬਣਾਈ ਸੀ।
ਅੱਜ ਬੁੱਧ ਧਰਮ ਇਸ ਦੇਸ਼ ਜਿੱਥੇ ਹੋਇਆ, ਉਹ ਬਿਹਾਰ ਦੇ ਗਿਆ ਦੇ ਵਿੱਚ ਉਹਨਾਂ ਦਾ ਸਥਾਨ ਜ਼ਰੂਰ ਹੈ, ਪਰ ਉਹਨਾਂ ਦਾ ਜੀਵਨ ਵਰਤਾਓ ਨਹੀਂ ਹੈ। ਜੈਨ ਬੁੱਧ ਵੀ ਇਸ ਤਰ੍ਹਾਂ ਖਤਮ ਹੋ ਗਿਆ, ਕਿਉਂਕਿ ਉਹ ਇੱਥੋਂ ਦੇ ਕਰਮਕਾਂਡਾਂ ਦੇ ਖਿਲਾਫ ਬੋਲਦੇ ਸੀ। ਰਾਜੇ ਅਸ਼ੋਕ ਨੇ ਵੱਡੀ ਪੱਧਰ ਤੇ ਉਹਦਾ ਪ੍ਰਚਾਰ ਕੀਤਾ। ਅੱਜ ਬੁੱਧ ਧਰਮ ਸ੍ਰੀਲੰਕਾ 'ਚ ਤਾਂ ਹੈ, ਬਰਮਾ 'ਚ ਤਾਂ ਹੈ, ਕੋਰੀਆ 'ਚ ਤਾਂ ਹੈ, ਚਾਈਨਾ 'ਚ ਤਾਂ ਹੈ, ਜਾਪਾਨ 'ਚ ਤਾਂ ਹੈ, ਪਰ ਜਿੱਥੋਂ ਉਹ ਸ਼ੁਰੂ ਹੋਇਆ ਹਿੰਦੁਸਤਾਨ 'ਚੋਂ ਧਰਮ ਨਹੀਂ ਦਿਸਦਾ। ਤੇ ਸਿੱਖ ਕੌਮ ਨੂੰ ਮੈਂ ਅੱਜ ਬੇਨਤੀ ਕਰਕੇ ਚੱਲਿਆ ਕਿ ਮੇਰਾ ਭਵਿੱਖ ਬੈਠਾ ਹੈ, ਕੌਮ ਦਾ ਭਵਿੱਖ ਬੈਠਾ ਹੈ। ਜੇ ਅੱਜ ਕੌਮ ਦੇ ਭਵਿੱਖ ਨੇ ਇਹ ਗੱਲ ਨਾ ਸਮਝੀ ਕਿ ਤੁਹਾਡੀਆਂ ਨਸਲਾਂ ਦੀ ਗੱਲ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਲੀ ਨਸਲ ਤੱਕ ਪਹੁੰਚਾਈ ਜਾਵੇ। ਮੈਂ ਤੁਹਾਨੂੰ ਇੱਕ ਉਦਾਹਰਨ ਦਾਂਗਾ ਜੋ ਮੇਰੀ ਅੰਦਰ ਮਨ 'ਚ ਆਈ ਹੈ। ਆ ਪਿਛਲੇ ਬਾਈ ਦੇ ਵਿੱਚ ਆਪਾਂ ਨੇ ਇਲੈਕਸ਼ਨ ਲੜੀ। ਜਿਸ ਦਿਨ ਅਸੀਂ ਸਾਰੀਆਂ ਟਿਕਟਾਂ ਵੰਡ ਦਿੱਤੀਆਂ ਤਾਂ ਮੈਨੂੰ ਮਾਨ ਸਾਹਿਬ ਦਾ ਫੋਨ ਆਇਆ ਰਾਤ ਨੂੰ ਕਿ ਪ੍ਰੋਫੈਸਰ ਸਾਹਿਬ ਕਿਵੇਂ ਦੇਖਦੇ ਹੋ, ਸਾਰਾ ਕੰਮ ਹੋ ਗਿਆ? ਮੈਂ ਕਿਹਾ ਜੀ ਹੁਣ ਮੈਂ ਦੇਖਦਾ ਕਿ ਜੇ ਮੈਂ ਅੱਜ ਰਾਤ ਮਰ ਜਾਵਾਂ ਤਾਂ ਮੈਂ ਚੈਨ ਨਾਲ ਮਰਾਂਗਾ। ਮਾਨ ਸਾਹਿਬ ਕਹਿੰਦੇ ਯਾਰ ਤੂੰ ਪੁੱਠੀ ਉਹ ਗੱਲ ਕਰਤੀ, ਮੈਂ ਤਾਂ ਤੈਨੂੰ ਪੁੱਛਦਾ ਵੀ ਸਭ ਕੁਝ ਠੀਕ ਹੋ ਗਿਆ ਤੇ ਤੁਸੀਂ ਜਵਾਬ ਦੇ ਰਹੇ ਹੋ ਪ੍ਰੋਫੈਸਰ ਸਾਹਿਬ ਵੀ ਜੇ ਮੈਂ ਅੱਜ ਮਰ ਜਾਵਾਂ ਮੈਂ ਚੈਨ ਨਾਲ ਮਰਾਂਗਾ। ਇਹ ਗੱਲ ਮੈਂ ਕਹੀ, ਕਿਉਂ ਕਹੀ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਇਹੀ ਮਾਨ ਸਾਹਿਬ ਨੂੰ ਦੱਸੀ ਸੀ। ਮਾਨ ਸਾਹਿਬ ਕਹਿੰਦੇ ਇਹਦਾ ਮਤਲਬ ਕੀ ਹੈ? ਮੈਂ ਕਿਹਾ ਇਹਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਕੌਮੀ ਸੰਘਰਸ਼ ਲੜ ਰਹੇ ਹਾਂ ਤੇ ਇਹ ਲੱਗ ਰਿਹਾ ਹੈ ਕਿ ਸਾਡੇ ਜਿੰਦੇ ਜੀ ਇਹ ਸੰਘਰਸ਼ ਪੂਰਾ ਹੋ ਸਕਦਾ ਨਾ ਹੋਵੇ, ਇਹ ਲੜਾਈ ਲੰਬੀ ਚੱਲੇ, ਹਕੂਮਤ ਜ਼ਾਲਮ ਹੈ, ਇਹ ਸਾਡੇ ਭਵਿੱਖ ਨੂੰ ਤਬਾਹ ਕਰਨਾ ਚਾਹੁੰਦੀ ਹੈ, ਸਾਡੇ ਬੱਚਿਆਂ ਨੂੰ ਨੌਕਰੀਆਂ ਤੋਂ ਵਾਂਝੇ ਕਰਨਾ ਚਾਹੁੰਦੀ ਹੈ, ਤਾਂ ਸਾਡਾ ਪਹਿਲਾ ਮਨ ਦੀ ਇੱਛਾ ਇਹ ਹੈ ਕਿ ਆਪਣੀ ਲੜਾਈ ਨੂੰ ਆਪਣੀ ਅਗਲੀ ਪੀੜ੍ਹੀ ਤੱਕ ਪਹੁੰਚਾ ਸਕੀਏ। ਇਸ ਕਰਕੇ ਮਾਨ ਸਾਹਿਬ ਮੈਂ ਤੁਹਾਨੂੰ ਇਸ ਜਵਾਬ ਦਿੱਤਾ ਹੈ ਕਿ ਅੱਜ ਜਿਹੜੀਆਂ ਟਿਕਟਾਂ ਆਪਾਂ ਨੇ ਵੰਡੀਆਂ ਨੇ, ਉਹ ਲਿਸਟ ਜਦੋਂ ਮੈਂ ਪੜ੍ਹੀ ਹੈ, ਚੁਰਾਸੀ ਚੋਂ ਚੌਂਤੀ ਟਿਕਟਾਂ ਅਸੀਂ ਨੌਜਵਾਨ ਮੁੰਡਿਆਂ ਨੂੰ ਦਿੱਤੀਆਂ ਨੇ। ਇਹਦਾ ਮਤਲਬ ਅਗਲੀ ਪੀੜ੍ਹੀ ਨੇ ਸਾਡੇ ਸੰਘਰਸ਼ ਨੂੰ ਆਪਣੇ ਤੌਰ ਤੇ ਸਵੀਕਾਰ ਕਰ ਲਿਆ। ਇਸ ਕਰਕੇ ਮੈਂ ਚਾਹੁੰਦਾ ਕਿ ਮੈਂ ਜੇ ਅੱਜ ਵੀ ਮਰ ਜਾਵਾਂ ਤਾਂ ਆਪਣੇ ਜਿਉਂਦੇ ਜੀ ਮੈਂ ਆਪਣੀ ਕੌਮ ਦੀ ਲੜਾਈ ਨੂੰ ਅੱਗੇ ਜਾਂਦਿਆਂ ਦੇਖ ਰਿਹਾ। ਇਹ ਮਕਸਦ ਆ ਸਾਡਾ, ਇਹ ਤੁਹਾਡਾ ਵੀ ਹੋਣਾ ਚਾਹੀਦਾ ਹੈ। ਅੱਜ ਸਾਡੇ ਪੰਜਾਬ ਨੂੰ ਜਿਵੇਂ ਪੁਰਾਣੇ ਲੋਕ ਕਹਿੰਦੇ ਹੁੰਦੇ ਸੀ ਕਿ ਕਿਹੜੀ ਅੱਖ ਲੱਗ ਗਈ ਹੈ, ਕਿਹੜੀ ਕੀ ਅੱਖ ਅੱਖ ਲੱਗ ਗਈ ਕਹਿੰਦੇ, ਕੀ ਕਹਿੰਦੇ ਨੇ, ਜਿਹੜੀ ਨਜ਼ਰ ਲੱਗ ਗਈ ਹੈ, ਨਜ਼ਰ ਲੱਗ ਗਈ ਹੈ।
ਉਹ ਨਜ਼ਰ ਅੱਜ ਕਿਸ ਰੂਪ 'ਚ ਸਾਨੂੰ ਦਿਸ ਰਹੀ ਹੈ? ਸਾਡਾ ਬੱਚਾ, ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ ਤੇ ਸ਼ਹਿਰਾਂ ਵਿੱਚ ਵੀ ਇਹ ਘੱਟ ਨਹੀਂ ਹੋਣਾ, ਪਰ ਪਿੰਡਾਂ ਵਿੱਚ ਤਾਂ ਸ਼ਰੇਆਮ ਦਿਸ ਰਿਹਾ ਹੈ ਕਿ ਨਸਲ ਕੁਸ਼ੀ ਨਸ਼ੇ ਰਾਹੀਂ ਹੋ ਰਹੀ ਹੈ। ਤੁਸੀਂ ਜਿਹੜੇ ਵੀ ਥਾਣੇ ਦੇ ਵਿੱਚ ਤੁਹਾਡਾ ਘਰ ਪੈਂਦਾ ਹੈ, ਜਰਾ ਸੋਚ ਕੇ ਦੇਖੋ, ਤੁਹਾਡਾ ਗਵਾਂਢੀ ਨਾਲ ਝਗੜਾ ਹੋ ਜੇ, ਕੋਈ ਖਾਸ ਵੱਡੀ ਗੱਲ ਨਹੀਂ, ਹੋ ਜਾਂਦਾ ਹੈ, ਬੋਲਬਾਲ ਹੋ ਜਾਂਦੀ ਹੈ। ਤੁਸੀਂ ਦੇਖੋਗੇ ਅੱਧੇ ਘੰਟੇ ਬਾਅਦ ਜਾਂ ਤੁਹਾਨੂੰ ਥਾਣੇ ਤੋਂ ਫੋਨ ਆਊਗਾ ਤੇ ਜਾਂ ਤੁਹਾਡੇ ਘਰੇ ਹੌਲਦਾਰ ਏਐਸਆਈ ਆਊਗਾ ਕਿ ਤੁਹਾਨੂੰ ਜੀ ਥਾਣੇ ਬੁਲਾਇਆ, ਤੁਹਾਡੀ ਫਲਾਣੇ ਨੇ ਸ਼ਿਕਾਇਤ ਕੀਤੀ ਹੈ। ਬੇਸ਼ੱਕ ਥਾਣੇ ਜਾ ਕੇ ਸਮਝੌਤਾ ਹੋ ਜਾਵੇ, ਪਰ ਇੱਕ ਸਿਸਟਮ ਹੈ ਕਿ ਉਸ ਨਾਲ ਸੰਬੰਧਿਤ ਥਾਣੇ ਵਿੱਚ ਉਹ ਸ਼ਿਕਾਇਤ ਚਲੀ ਜਾਂਦੀ ਹੈ। ਕੀ ਅਸੀਂ ਲੋਕ ਨਹੀਂ ਸਮਝਦੇ ਕਿ ਨਸ਼ਾ ਜਿਹੜਾ ਸ਼ਰੇਆਮ ਵਿਕ ਰਿਹਾ ਹੈ, ਸ਼ਰੇਆਮ ਖਰੀਦਿਆ ਜਾ ਰਿਹਾ ਹੈ, ਕੋਈ ਥਾਣਾ ਕੋਈ ਚੌਂਕੀ ਉਹਨਾਂ ਨੂੰ ਨਹੀਂ ਪੈਂਦੀ? ਕਿਉਂ ਨਹੀਂ ਫੜੀ ਜਾਂਦੀ? ਬਿਕਰਮ ਮਜੀਠੀਏ ਦਾ ਨਾਮ ਉਸ ਦਿਨ ਆਊਗਾ ਹੀ ਆਊਗਾ ਜਿਸ ਦਿਨ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਹੋਏਗੀ। ਚਲਦਾ ਚਲਦਾ ਅੱਜ ਭਗਵੰਤ ਮਾਨ ਆ ਗਿਆ। ਪੰਜ ਸਰਕਾਰਾਂ ਮੈਂ ਬਦਲਦੀਆਂ ਦੇਖੀਆਂ ਨੇ, ਮੇਰੇ ਨਾਲ ਇਹਨਾਂ ਸਾਰਿਆਂ ਨੇ ਦੇਖੀਆਂ ਨੇ, ਤੁਸੀਂ ਦੇਖੀਆਂ ਨੇ, ਤੁਹਾਡੇ ਬਜ਼ੁਰਗਾਂ ਨੇ ਦੇਖੀਆਂ ਨੇ। ਪੰਜ ਸਰਕਾਰਾਂ ਦੇ ਵਿੱਚ ਲਗਾਤਾਰ ਨਸ਼ਾ ਜਿਹੜਾ ਹੈ ਉਹ ਵਿਕ ਵੀ ਰਿਹਾ ਤੇ ਵੱਧ ਵੀ ਰਿਹਾ। ਤੇ ਉਹਦੇ ਨਾਲ ਹੁੰਦਾ ਕੀ ਹੈ? ਤੁਹਾਡਾ ਨੌਜਵਾਨ ਖਾ ਕੇ ਟੀਕਾ ਲਾ ਕੇ ਕਿਸੇ ਗਲੀ ਮੁਹੱਲੇ 'ਚ ਪਿਆ ਹੁੰਦਾ ਹੈ। ਕੁਝ ਦਿਨ ਬਾਅਦ ਮਾਂ ਜਾਂ ਭੈਣ ਰੋ ਰਹੀ ਹੁੰਦੀ ਹੈ, ਕੋਈ ਮੇਰੀ ਬੱਚੀ ਰੋ ਰਹੀ ਹੁੰਦੀ ਹੈ, ਕਿਸੇ ਦਾ ਸੁਹਾਗ ਮਰ ਗਿਆ ਹੁੰਦਾ ਹੈ, ਕਿਸੇ ਦਾ ਭਰਾ ਮਰ ਗਿਆ ਹੁੰਦਾ ਹੈ, ਕਿਸੇ ਦਾ ਪੁੱਤ ਮਰ ਗਿਆ ਹੁੰਦਾ ਹੈ। ਇਹ ਕਿਉਂ ਹੋ ਰਿਹਾ ਹੈ? ਇਹਨੂੰ ਜੇ ਬਦਲਣਾ ਚਾਹੁੰਦੇ ਹੋ, ਤੁਹਾਡੇ ਕੋਲ ਇੱਕੋ ਧਿਰ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਕਦੇ ਪ੍ਰਨੀਤ ਕੌਰ ਬੀਜੇਪੀ ਦੀ ਬਣ ਗਈ, ਕਦੇ ਗਾਂਧੀ ਕਾਂਗਰਸ ਦਾ ਬਣ ਗਿਆ। ਇਹ ਕੰਮ ਸਾਡੇ ਤੋਂ ਨਹੀਂ ਹੋਇਆ ਅੱਜ ਤੱਕ। ਇਹ ਚੈੱਕ ਕਰੋ ਕਿ ਚਾਲੀ ਸਾਲ 'ਚ ਇਹਨਾਂ ਨੇ ਵੀ ਇਹੋ ਜਿਹਾ ਕੀਤਾ ਕੁਛ, ਇਹਨਾਂ ਨੇ ਵੀ ਆਪਣੀ ਮੰਗ ਛੱਡੀ ਹੈ ਜੇ ਉਹ ਮੰਗ ਪੂਰੀ ਨਹੀਂ ਹੋਈ। ਜਦ ਤੱਕ ਮੰਗ ਪੂਰੀ ਨਾ ਹੋਵੇ ਇਨਸਾਫ ਦੀ, ਕੌਮ ਦਾ ਫਰਜ਼ ਬਣਦਾ ਹੈ, ਪਾਰਟੀ ਦਾ ਫਰਜ਼ ਬਣਦਾ ਹੈ, ਜਿਹੜਾ ਵਾਅਦਾ ਲੋਕਾਂ ਨਾਲ ਕਰ ਲਿਆ ਕਿ ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ, ਜੇ ਇਨਸਾਫ ਨਹੀਂ ਮਿਲਦਾ ਤਾਂ ਘੱਟੋ ਘੱਟ ਸਟੈਂਡ ਲੈ ਕੇ ਖੜੇ ਤਾਂ ਰਹਿਣਾ ਪੈਂਦਾ ਹੈ। ਫਿਰ ਲੋਕਾਂ ਦੀਆਂ ਮੰਗਾਂ ਕਿਵੇਂ ਪੂਰੀਆਂ ਹੋਣਗੀਆਂ? ਜੇ ਅਸੀਂ ਸਟੈਂਡ ਵੀ ਛੱਡ ਦਈਏ, ਧੜੇ ਵੀ ਬਦਲ ਲਈਏ, ਕੀ ਇਦਾਂ ਹੋ ਸਕਦਾ ਸੀ ਕਦੇ ਕਿ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਢਾਤਾ, ਜੇ ਉਹ ਬੀਜੇਪੀ ਚਲੀ ਜਾਂਦੀ ਕੀ ਉਹਦੇ ਗੁਨਾਹ ਮਾਫ ਹੋ ਸਕਦੇ ਸੀ? ਨਹੀਂ ਸੀ ਹੋ ਸਕਦੇ।
ਉਹ ਉਹਨੂੰ ਭੁਗਤਣਾ ਪੈਣਾ ਸੀ ਜਿਹੜਾ ਉਹਨੇ ਭੁਗਤਿਆ ਹੈ। ਪ੍ਰਨੀਤ ਕੌਰ ਜੀ, ਜਿਹੜੇ ਗੁਨਾਹ ਤੁਸੀਂ ਕਾਂਗਰਸ 'ਚ ਰਹਿ ਕੇ ਕੀਤੇ ਨੇ, ਉਹ ਬੀਜੇਪੀ ਦੇ ਰਾਜ ਵਿੱਚ ਖਤਮ ਨਹੀਂ ਹੋ ਸਕਦੇ। ਉਹ ਗੁਨਾਹ ਜਿਹੜਾ ਪੰਜਾਬ ਤੇ ਪਟਿਆਲੇ ਦੇ ਲੋਕਾਂ ਨਾਲ ਤੁਸੀਂ ਧੋਖਾ ਕੀਤਾ ਹੈ, ਕੋਹਲੀ ਸਾਹਿਬ, ਜਿਹੜਾ ਤੁਸੀਂ ਧੋਖਾ ਕੀਤਾ, ਉਹ ਜਾ ਕੇ ਆਪ ਵਿੱਚ ਧੋਤਾ ਨਹੀਂ ਜਾ ਸਕਦਾ। ਤੁਹਾਡੇ ਦਾਦੇ ਨੇ, ਤੁਹਾਡੇ ਪਿਓ ਨੇ ਪਟਿਆਲੇ ਨੂੰ ਲੁੱਟ ਕੇ ਖਾਧਾ। ਉਹ ਗੁਨਾਹ ਇਹ ਪਾਰਟੀ ਪੁੱਛੂਗੀ ਹੀ ਪੁੱਛੂਗੀ। ਜਿਹੜਾ ਗੁਨਾਹ ਇੰਦਰ ਮੋਹਨ ਸਿੰਘ ਹੋਣਾਂ ਨੇ, ਜੋ ਵੀ ਨਾਮ ਹੈ ਉਹਨਾਂ ਦਾ, ਬਜਾਜ ਸਾਹਿਬ ਨੇ ਬਾਦਲਾਂ ਨਾਲ ਚਮਚਾਗਿਰੀ ਕਰਕੇ ਕੌਮ ਦੀ ਗੱਲ, ਜਿਵੇਂ ਹੁਣ ਕਸ਼ਮੀਰੀ ਸਾਹਿਬ ਨੇ ਦੱਸੀ ਹੈ, ਇਹ ਸਾਰੇ ਅਕਾਲੀ ਇੱਥੇ ਹੀ ਸੀ ਛੇ ਜੂਨ ਨੂੰ ਜਦੋਂ ਸਾਡਾ ਦਿਲ ਵਲੂੰਧ ਰਿਹਾ ਹੁੰਦਾ ਹੈ ਤੇ ਇਹ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਉਹ ਕਿਹੜਾ ਸ਼ਰਮਾ ਹੈ ਜੀ, ਵਿਸ਼ਨੂੰ ਸ਼ਰਮਾ ਨੂੰ ਲਗਾ ਰਹੇ ਸੀ ਚੇਅਰਮੈਨ। ਤੁਹਾਡੇ ਪਟਿਆਲੇ ਸ਼ਹਿਰ ਦੇ ਵਿੱਚ ਕਦੇ ਮਾਸਟਰ ਤਾਰਾ ਸਿੰਘ ਆਉਂਦਾ ਸੀ ਤਾਂ ਸਭ ਤੋਂ ਪਹਿਲਾਂ ਤੁਹਾਡੇ ਅਨਾਦਨਾ ਚੌਂਕ 'ਚ ਕਾਨਫਰੰਸ ਕਰਦਾ ਸੀ। ਅੱਜ ਪਟਿਆਲੇ ਦੇ ਵਿੱਚ ਸਿੱਖ ਸਿਆਸਤ ਕਿੱਥੇ ਖੜੀ ਹੈ? ਮੈਂ ਕੋਹਲੀ ਸਾਹਿਬ ਨੂੰ ਵੀ ਦੇਖਿਆ, ਮੈਂ ਮਨਮੋਹਨ ਸਾਹਿਬ ਨੂੰ ਸਿੰਘ ਨੂੰ ਵੀ ਦੇਖਿਆ। ਟਿਕਟ ਜਾਂ ਮਨਮੋਹਨ ਸਿੰਘ ਨੂੰ ਮਿਲਣੀ ਹੈ ਜਾਂ ਕੋਹਲੀ ਸਾਹਿਬ ਨੂੰ ਮਿਲਣੀ ਹੈ। ਉਹ ਚਲਦੀ ਚਲਦੀ ਕਦੋਂ ਵਿਸ਼ਨੂੰ ਸ਼ਰਮੇ ਦੀ ਹੋ ਗਈ, ਉਹ ਚਲਦੀ ਚਲਦੀ ਅਨੇਜਾ ਤਨੇਜਾ ਜਿਹੜਾ ਹੈਗਾ ਉਹਦੇ ਕੋਲ, ਜਨੇਜੇ ਕੋਲ ਚਲੀ ਗਈ, ਅੱਜ ਜਨੇਜਾ ਹੀ ਦੂਜੇ ਪਾਸੇ ਚਲਾ ਗਿਆ। ਇਹ ਚੀਜ਼ਾਂ ਨੇ ਤੁਹਾਨੂੰ ਸਾਰਿਆਂ ਨੂੰ, ਆਪਾਂ ਸਾਰਿਆਂ ਨੂੰ ਬਹੁਤ ਠਿੱਠ ਕੀਤਾ ਹੈ। ਸਾਡੀ ਕੋਈ ਮੰਗ ਪੂਰੀ ਨਹੀਂ ਹੋ ਰਹੀ, ਸਾਡਾ ਕੋਈ ਵਪਾਰ ਨਹੀਂ ਚੱਲ ਰਿਹਾ। ਅੱਜ ਛੋਟਾ ਦੁਕਾਨਦਾਰ, ਚਾਹੇ ਉਹ ਸ਼ਹਿਰ 'ਚ ਬੈਠਾ ਹੈ, ਚਾਹੇ ਉਹ ਪਿੰਡ 'ਚ ਬੈਠਾ ਹੈ, ਉਹ ਮੱਖੀਆਂ ਮਾਰਨ ਤੋਂ ਵੱਧ ਕੋਈ ਵਪਾਰ ਨਹੀਂ ਕਰ ਰਿਹਾ। ਇੱਕ ਵਪਾਰ ਚੱਲ ਰਿਹਾ ਕਿ ਅੱਜ ਪੰਜ ਮੱਖੀਆਂ ਮਾਰੀਆਂ ਕਿ ਅੱਜ ਦਸ ਮੱਖੀਆਂ ਮਾਰੀਆਂ, ਭਾਵ ਇੱਕ ਵੀ ਗਾਹਕ ਨਹੀਂ ਆਇਆ। ਇਹ ਚੱਲ ਰਿਹਾ ਹੈ। ਇਹਨੂੰ ਕਿਵੇਂ ਦੂਰ ਕਰੋਗੇ ਜੇ ਤੁਸੀਂ ਸਟੈਂਡ ਲੈ ਕੇ ਨਹੀਂ ਖੜ ਸਕਦੇ? ਅੱਜ ਐਡੇ ਐਡੇ ਮਾਲ, ਤੁਹਾਡੇ ਚੋਂ ਕਿੰਨੇ ਕੁ ਦੁਕਾਨਦਾਰ ਨੇ ਕਿ ਜਿਹੜੇ ਹਰੇਕ ਬੰਦਾ ਮਾਲ ਦੇ ਵਿੱਚ ਆਪਣਾ ਸ਼ੋਰੂਮ ਲੈ ਸਕਦਾ ਹੈ? ਨਹੀਂ ਲੈ ਸਕਦੇ। ਇਹ ਕੀ ਹੈ? ਉਹ ਤਾਂ ਕਹਿਣ ਨੂੰ ਕਹਿ ਦੇਣਗੇ ਜੀ ਇਹ ਤਾਂ ਡਬਲਯੂ ਟੀ ਓ ਹੈ, ਇਹ ਤਾਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਹੈ, ਉਹ ਕਰਦੀ ਆ, ਪਰ ਆਮ ਬੰਦਾ ਰੋਟੀ ਕਿੱਥੋਂ ਖਾਊਗਾ? ਦੁਕਾਨਦਾਰ, ਛੋਟੀ ਖੇਤੀ ਵਾਲਾ ਕਿਸਾਨ, ਜਿਹਨੂੰ ਨੌਕਰੀ ਵੀ ਨਹੀਂ ਮਿਲਣੀ, ਜਿਹਨੂੰ ਵਪਾਰ ਵੀ ਨਹੀਂ ਮਿਲਣਾ, ਜਿਹਨੂੰ ਜਿਣਸਾਂ ਦੇ ਭਾਅ ਵੀ ਨਹੀਂ ਮਿਲਣੇ, ਐਮਐਸਪੀ ਕਰਕੇ ਤੁਸੀਂ ਜਾ ਕੇ ਬਾਰਡਰਾਂ ਤੇ ਬੈਠੇ ਰਹਿੰਦੇ ਹੋ ਦਿਨ ਰਾਤ। ਪਹਿਲਾਂ ਡੇਢ ਸਾਲ ਪਹਿਲਾਂ ਦਿੱਲੀ ਬੈਠੇ ਰਹੇ ਆਪਾਂ, ਤੇ ਹੁਣ ਆ ਸ਼ੰਭੂ ਤੇ ਖਨੌਰੀ ਬੈਠੇ ਆ। ਇਹ ਤਾਂ ਸੋਸ਼ਲ ਮੀਡੀਆ ਤੁਸੀਂ ਵੀ ਦੇਖਦੇ ਹੋ, ਨਾ ਸ਼ਹਿਰਾਂ ਦਾ ਕੋਈ ਹਾਲ ਹੈ, ਨਾ ਪਿੰਡਾਂ ਦਾ ਕੋਈ ਹਾਲ ਹੈ। ਆਖਰ ਤੇ ਆਖਰ ਅਸੀਂ ਇੱਥੋਂ ਉੱਠ ਕੇ ਜਾਣਾ ਕਿੱਥੇ ਹੈ, ਇਹ ਤਾਂ ਸੋਚ ਲਓ। ਜੇ ਤੁਹਾਡਾ ਕੋਈ ਐਸਾ ਲੀਡਰ, ਤੁਸੀਂ ਉਹਨੂੰ ਵੋਟਾਂ ਪਾ ਕੇ ਅੱਗੇ ਉਹਨੂੰ ਬਲ ਨਾ ਦਿੱਤਾ, ਤੇ ਇਹਨਾਂ ਸਾਰੀਆਂ ਦੇ ਜਾ ਕੇ ਸਵਾਲ ਕਰਕੇ ਅੜ ਕੇ ਰੋਕੇਗਾ ਕੌਣ? ਇਹ ਮੈਨੂੰ ਸਮਝਾ ਦਿਓ। ਮੈਂ ਅੱਜ ਤੋਂ ਬਾਅਦ ਬੋਲਦਾ ਹੀ ਨਹੀਂ।
ਮੈਂ ਵੀ ਯੂਨੀਵਰਸਿਟੀ 'ਚ ਪੜ੍ਹਿਆ, ਮੈਂ ਯੂਨੀਵਰਸਿਟੀ 'ਚ ਪੜ੍ਹਾਇਆ ਹੈ, ਮੈਨੂੰ ਵੀ ਚਾਰ ਦਸ ਚੀਜ਼ਾਂ ਦਾ ਪਤਾ ਹੈ, ਮੈਂ ਵੀ ਅਖਬਾਰਾਂ ਪੜ੍ਹਦਾ, ਕਿਤਾਬਾਂ ਪੜ੍ਹਦਾ, ਟੈਲੀਵਿਜ਼ਨ 'ਚ ਦੇਖਦਾ, ਸਾਰਾ ਕੁਝ ਕਰਦਾ। ਮੈਂ ਦਿਸਦਾ, ਮੈਨੂੰ ਦੂਰ ਤੱਕ ਦਿਸਦਾ ਕਿ ਇਸ ਖਿੱਤੇ ਦਾ ਜੋ ਪੰਜਾਹ ਸਾਲ 'ਚ ਹਾਲ ਹੋਇਆ, ਅਗਲੇ ਦਸ ਸਾਲ 'ਚ ਜਿੰਨਾ ਪੰਜਾਹ ਸਾਲ 'ਚ ਅਸੀਂ ਬਰਬਾਦ ਹੋਏ ਹਾਂ, ਹੁਣ ਉਨੀ ਤੇਜ਼ੀ ਨਾਲ ਅੱਗੇ ਬਰਬਾਦ ਹੋਵਾਂਗੇ, ਕਿਉਂਕਿ ਉਹਨਾਂ ਨੇ ਉਹ ਆਧਾਰ ਪੂਰੇ ਕਰ ਲਏ ਨੇ ਜਿਹਦੇ ਨਾਲ ਸਾਡੀ ਬਰਬਾਦੀ ਲਿਖੀ ਜਾਣੀ ਸੀ। ਉਹਦੇ ਤੇ ਤਾਂ ਹੁਣ ਸਿਰਫ ਉਹਨਾਂ ਨੇ ਦੌੜਨਾ ਹੈ। ਆਹ ਸੜਕਾਂ ਜਾਂਦਿਆਂ ਦਿਸਦੀਆਂ ਨਹੀਂ ਆਪਾਂ ਨੂੰ। ਜਦੋਂ ਉੱਨੀ ਸੌ ਬਾਨਵੇਂ 'ਚ, ਉੱਨੀ ਸੌ ਨੜਿਨਵੇਂ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਸੀ ਕਿ ਪੰਜਾਬ ਦਾ ਵਪਾਰੀ, ਪੰਜਾਬ ਦਾ ਜ਼ਿਮੀਂਦਾਰ ਖੁਸ਼ਹਾਲ ਹੋ ਸਕਦਾ ਹੈ ਜੇ ਤੁਸੀਂ ਇਹ ਬਾਰਡਰ ਖੋਲ੍ਹ ਦਿਓ। ਉਹਨਾਂ ਨੇ ਬਾਰਡਰ ਨਹੀਂ ਖੋਲ੍ਹੇ। ਉਹਨਾਂ ਨੇ ਤੁਹਾਡੇ ਲੀਡਰ ਸਿਮਰਨਜੀਤ ਸਿੰਘ ਮਾਨ ਨੂੰ ਕਿਹਾ ਕਿ ਇਹ ਪਾਗਲ ਹੋ ਗਿਆ ਹੈ, ਇਹਨੂੰ ਕੁੱਟ ਬਹੁਤ ਪਈ ਹੈ, ਇਹਦੇ ਤੇ ਤਸ਼ੱਦਦ ਬਹੁਤ ਹੋਇਆ ਹੈ, ਇਹ ਹੁਣ ਸੋਚ ਨਹੀਂ ਸਕਦਾ। ਕਿਹਨੇ ਕਿਹਾ? ਟੋਹੜੇ ਤੇ ਬਾਦਲ ਨੇ ਕਿਹਾ। ਅੱਜ ਆਪ ਮੋਮਬੱਤੀਆਂ ਲੈ ਕੇ ਜਾ ਰਹੇ ਨੇ ਬਾਰਡਰ ਖੋਲ੍ਹਣ। ਆਹ ਸੜਕਾਂ ਫਿਰ ਕਿੱਧਰ ਨੂੰ ਜਾ ਰਹੀਆਂ ਨੇ? ਜਿੱਧਰ ਨੂੰ ਮਰਜ਼ੀ ਤੁਰ ਜਾਓ, ਸੜਕਾਂ ਹੀ ਸੜਕਾਂ ਜਾ ਰਹੀਆਂ ਨੇ। ਕਿੱਥੇ ਜਾ ਰਹੀਆਂ ਨੇ? ਇਹਨਾਂ ਨੇ ਸਾਰਿਆਂ ਨੇ ਉਸ ਸਰਹੱਦ ਤੇ ਹੀ ਜਾਣਾ ਹੈ ਜਿਸ ਸਰਹੱਦ ਦੀ ਗੱਲ ਅੱਜ ਤੋਂ ਪੱਚੀ ਸਾਲ ਪਹਿਲਾਂ ਸਿਮਰਨਜੀਤ ਸਿੰਘ ਮਾਨ ਕਰਕੇ ਆ। ਫਿਰ ਆਪੇ ਸੋਚ ਲਓ ਸਿਆਣਾ ਕਿਹੜਾ। ਇਹ ਅੱਜ ਜਾ ਰਹੇ ਨੇ, ਉਹਨੇ ਪੱਚੀ ਸਾਲ ਪਹਿਲਾਂ ਕਹਿਤਾ ਬਾਰਡਰ ਖੋਲ੍ਹੋ, ਤੁਹਾਡੇ ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਵਪਾਰ ਚੱਲੂਗਾ, ਜਿਹੜੇ ਤੁਹਾਡੇ ਟਰਾਂਸਪੋਰਟਰ ਨੇ ਉਹਨਾਂ ਦਾ ਟਰੱਕ ਚੱਲਣਗੇ, ਤੇ ਜਿਹੜੇ ਖੇਤੀ ਦੇ ਸੰਦ ਬਣਾਉਂਦੇ ਨੇ, ਸੰਦ ਬਣਦਾ ਅੰਮ੍ਰਿਤਸਰ ਲੁਧਿਆਣੇ, ਵਿਕਦਾ ਲਾਹੌਰ 'ਚ, ਜਾਂਦਾ ਕਿੱਥੇ ਹੈ? ਪਹਿਲਾਂ ਜਾਂਦਾ ਗੁਜਰਾਤ, ਗੁਜਰਾਤ ਤੋਂ ਕਰਾਚੀ, ਕਰਾਚੀ ਤੋਂ ਲਾਹੌਰ। ਕਿੰਨਾ ਵੱਡਾ ਗੇੜਾ ਕੱਢ ਕੇ ਆਉਂਦਾ, ਉਨੀ ਦੇਰ ਤੱਕ ਉਹਦਾ ਰੇਟ ਇੰਨਾ ਮਹਿੰਗਾ ਹੋ ਜਾਂਦਾ। ਤੁਹਾਡਾ ਸੰਦ ਬਣਾਇਆ ਲਾਹੌਰ ਵਾਲਾ ਤਾਂ ਨਹੀਂ ਖਰੀਦਦਾ ਕਿ ਉਹ ਮਹਿੰਗਾ। ਜੇ ਲਾਹੌਰ ਤੀਹ ਕਿਲੋਮੀਟਰ ਦੂਰ ਅਸੀਂ ਟਰੱਕ ਰਾਹੀਂ ਭੇਜ ਦਈਏ ਤੇ ਉਹਨੂੰ ਸਸਤਾ ਨਹੀਂ ਪਊਗਾ? ਇਹ ਗੱਲਾਂ ਕੌਣ ਸੋਚੂਗਾ? ਵਪਾਰ ਕਿਵੇਂ ਚੱਲੂਗਾ? ਖੇਤੀ ਕਿਵੇਂ ਹੋਊਗੀ? ਖੇਤੀ ਇੰਡਸਟਰੀ ਕਿਵੇਂ ਪ੍ਰਫੁੱਲਤ ਹੋਊਗੀ? ਇਹ ਗੱਲਾਂ ਪੱਚੀ ਸਾਲ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੇ ਕੀਤੀਆਂ। ਮੈਂ ਅੱਜ ਵੀ ਬੇਨਤੀ ਕਰਦਾ, ਇੱਕ ਪਾਸੇ ਸਾਡੇ ਤੇ ਲਗਾਤਾਰ ਤਸ਼ੱਦਦ ਹੋ ਰਿਹਾ ਹੈ ਅਠੱਤਰ ਤੋਂ ਲੈ ਕੇ ਅੱਜ ਤੱਕ, ਇੱਕ ਪਾਸੇ ਸਾਡੀ ਆਰਥਿਕ ਲੁੱਟ ਹੋ ਰਹੀ ਹੈ, ਸਾਡੀ ਆਰਥਿਕ ਨਸਲਕੁਸ਼ੀ, ਸਾਡੀ ਜਿਣਸੀ ਨਸਲਕੁਸ਼ੀ। ਅੱਜ ਮਾਫ ਕਰਿਓ, ਕਦੇ ਪੰਜਾਬ ਅੱਜ ਤੋਂ ਪੱਚੀ ਸਾਲ ਵੀਹ ਸਾਲ ਪਹਿਲਾਂ ਸੋਚ ਹੀ ਨਹੀਂ ਸਕਦਾ ਸੀ ਕਿ ਇੱਥੇ ਆਈਵੀ ਸੈਂਟਰ ਖੁੱਲ ਜਾਣਗੇ, ਪਰ ਅੱਜ ਖੁੱਲ ਗਏ। ਕਿਹਦੇ ਕਰਕੇ? ਨਸ਼ੇ ਕਰਕੇ। ਨਸ਼ੇ ਕਰਕੇ ਤੁਹਾਨੂੰ ਇੰਨਾ ਕੁ ਜ਼ਿਆਦਾ ਕਮਜ਼ੋਰ ਕਰ ਦਿੱਤਾ ਗਿਆ ਹੈ ਕਿ ਤੁਸੀਂ ਆਪਣੇ ਬੱਚੇ ਆਪ ਨਹੀਂ ਜੰਮ ਸਕਦੇ। ਮਾਫ ਕਰਿਓ, ਇਹ ਸ਼ਬਦ ਹੋਰ ਹੈ, ਪਰ ਇਹ ਰਿਐਲਿਟੀ ਹੈ, ਇਹ ਸੱਚਾਈ ਹੈ। ਪਿੰਡਾਂ 'ਚ ਗੇੜਾ ਮਾਰ ਕੇ ਆਓ, ਤੁਹਾਨੂੰ ਸਭ ਕੁਝ ਪਤਾ ਲੱਗ ਜਾਏਗਾ। ਅੱਜ ਕੁੜੀਆਂ ਆਪ ਜਾਂਦੀਆਂ ਨੇ ਆਪਣੇ ਹਸਬੈਂਡ ਤੋਂ ਆਸ ਕਰਦੀਆਂ ਨੇ ਕਿ ਸਾਨੂੰ ਬੱਚਾ ਹੋਵੇ, ਪਰ ਬੱਚਾ ਨਹੀਂ ਹੁੰਦਾ ਕਿਉਂਕਿ ਉਹਨੇ ਨਸ਼ਾ ਇੰਨਾ ਕਰ ਲਿਆ ਛੇ ਮਹੀਨੇ, ਉਹ ਬੱਚਾ ਪੈਦਾ ਨਹੀਂ ਕਰ ਸਕਦਾ। ਉਹ ਆਪ ਆਈਵੀ ਸੈਂਟਰਾਂ 'ਚ ਜਾਂਦੀਆਂ ਨੇ, ਜਾ ਕੇ ਉੱਥੇ ਇਲਾਜ ਕਰਾਉਂਦੀਆਂ ਨੇ ਤੇ ਬੱਚਾ ਕਿਸੇ ਹੋਰ ਦਾ ਹੁੰਦਾ ਉਹਨਾਂ ਦੀ ਕੁੱਖ 'ਚ। ਇਹ ਗੱਲ ਉੱਨੀ ਸੌ ਬਾਨਵੇਂ ਦੇ ਵਿੱਚ, ਉੱਨੀ ਸੌ ਛਿਆਸੀ ਦੇ ਵਿੱਚ ਇੱਕ ਬ੍ਰਿਗੇਡੀਅਰ ਮਦਰਾਸ ਦਾ ਕਹਿ ਗਿਆ ਸੀ ਤਰਨ ਤਾਰਨ ਦੇ ਇਲਾਕੇ ਦੇ ਵਿੱਚ ਕਿ ਅਸੀਂ ਤੁਹਾਡੀ ਨਸਲਕੁਸ਼ੀ ਕਰ ਦਾਂਗੇ, ਤੁਸੀਂ ਯੂਪੀ ਤੇ ਬਿਹਾਰ ਦੇ ਬੰਦਿਆਂ ਤੋਂ ਪ੍ਰੈਗਨੈਂਟ ਹੋ। ਜਿਹੜਾ ਸੱਚ ਹੈ ਉਹ ਤੁਹਾਨੂੰ ਬੋਲਣਾ ਹੀ ਪਏਗਾ ਤੇ ਉਹ ਸੱਚ ਅੱਜ ਵਾਪਰ ਰਿਹਾ। ਉਹਨੇ ਛਿਆਸੀ ਚ ਕਿਹਾ, ਵਾਪਰ ਰਿਹਾ ਪੰਦਰਾਂ ਤੋਂ ਬਾਅਦ। ਤੁਹਾਡਾ ਗੁਰੂ ਗ੍ਰੰਥ ਸਾਹਿਬ, ਜਿਹਦੇ ਬਿਨਾਂ ਤੁਹਾਡੀ ਜ਼ਿੰਦਗੀ ਦਾ ਕੋਈ ਅਰਥ ਹੀ ਨਹੀਂ ਹੈ, ਉਹਦੀ ਬੇਅਦਬੀ ਬਾਦਲ ਨੇ ਕਰਵਾਈ। ਇਹ ਅੱਜ ਉਹਦੇ ਤੇ ਕੋਰਟ 'ਚ ਕੇਸ ਚੱਲ ਰਿਹਾ ਹੈ, ਕੋਟਕਪੂਰੇ ਜਾ ਕੇ ਦੇਖ ਲਓ। ਫਿਰ ਵੀ ਅਸੀਂ ਉਹਨੂੰ ਵੋਟਾਂ ਪਾ ਰਹੇ ਹਾਂ। ਫਿਰ ਸਾਡੇ ਤੋਂ ਜਲੀਲ ਕੌਮ ਕੋਈ ਨਹੀਂ ਹੋ ਸਕਦੀ, ਖਿੱਤਾ ਨਹੀਂ ਉਸਦਾ। ਮੇਰੀਆਂ ਬੇਨਤੀਆਂ ਨੇ, ਜਿੰਨਾ ਆਪਾਂ ਗੱਲਾਂ ਕਰਾਂਗੇ ਗੱਲਾਂ ਘੱਟ ਨਹੀਂ ਨੇ, ਕਿਉਂਕਿ ਸਾਡੇ ਤੇ ਤਸ਼ੱਦਦ ਘੱਟ ਨਹੀਂ ਹੋਇਆ, ਇਸ ਲਈ ਗੱਲਾਂ ਨਹੀਂ ਖਤਮ ਹੋ ਸਕਦੀਆਂ। ਸਾਰ ਅੰਸ਼ ਇਹ ਹੈ ਕਿ ਮੈਂ ਚਾਰ ਪਾਰਟੀਆਂ ਨੂੰ ਪੰਜਾਬ ਤੇ ਕੌਮ ਵਿਰੋਧੀ ਗਿਣਦਾ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਜਪਾ ਹੋਵੇ, ਚਾਹੇ ਉਹ ਬਾਦਲ ਹੋਵੇ ਤੇ ਚਾਹੇ ਉਹ ਆਪ ਹੋਵੇ। ਤੇ ਪੰਜਵੀਂ ਧਿਰ ਚਾਲੀ ਸਾਲ ਤੋਂ ਆਪਣੇ ਕਹੇ ਉੱਤੇ ਅਡੋਲ ਖੜੀ ਹੈ, ਉਹਨੂੰ ਵੋਟਾਂ ਪਈਆਂ ਜਾਂ ਨਾ ਪਈਆਂ ਦੋਨੇ ਟਾਈਮ ਅਸੀਂ ਦੇਖੇ ਨੇ। ਅੱਜ ਵੀ ਮਾਨ ਸਾਹਿਬ ਐਮਪੀ ਨੇ, ਪਰ ਵੀਹ ਸਾਲ ਜੇ ਐਮਪੀ ਨਹੀਂ ਸੀਗੇ ਫਿਰ ਵੀ ਅਸੀਂ ਇਹੀ ਗੱਲ ਕਹਿੰਦੇ ਸੀ, ਅੱਜ ਵੀ ਇਹ ਕਹਿੰਦੇ ਆ, ਅੱਗੋਂ ਵੀ ਕਹਾਂਗੇ। ਤੁਹਾਡੇ ਸਹਿਯੋਗ ਦੀ ਲੋੜ ਹੈ, ਜਿਹੜੀ ਸਮਝ ਕੇ ਕਰਿਓ। ਆਪਣੇ ਦੋਸਤਾਂ, ਭਰਾਵਾਂ, ਮਿੱਤਰਾਂ, ਟੱਬਰਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਕਰਕੇ ਬੈਠੋ। ਆ ਡੇਢ ਮਹੀਨਾ ਤੁਹਾਡੇ ਕੋਲ ਹੈ ਕਿ ਜੇ ਪੰਜਾਬ ਦੀ ਤਕਦੀਰ ਦੇ ਵਿੱਚ ਅਸੀਂ ਕੋਈ ਤਬਦੀਲੀ ਲਿਆਉਣਾ ਚਾਹੁੰਦੇ ਹਾਂ। ਉਹ ਟਾਈਮ ਸੀ ਜਦੋਂ ਰਾਜ ਪਲਟੇ ਕਿਰਪਾਨਾਂ ਤੇ ਬੰਦੂਕਾਂ ਨਾਲ ਹੁੰਦੇ ਸੀ, ਪਰ ਅੱਜ ਤੁਹਾਡੇ ਕੋਲ ਆਪਸ਼ਨ ਹੈ ਕਿ ਤੁਸੀਂ ਰਾਜ ਪਲਟੇ ਵੋਟਾਂ ਨਾਲ ਕਰ ਸਕਦੇ ਹੋ। ਅੱਜ ਭਗਵੰਤ ਮਾਨ ਕੋਲ ਜਿਹੜੀ ਪਾਵਰ ਹੈ, ਕੋਈ ਉਹਨੇ ਤੋਪਾਂ ਨਾਲ ਲਈ ਹੈ, ਕੋਈ ਉਹਨੇ ਗੋਲੀਆਂ ਮਾਰ ਕੇ ਲਈ ਹੈ? ਉਹ ਤਾਂ ਅੱਜ ਵੀ ਉਨੀ ਉਹ ਸ਼ਰਾਬ ਪੀਂਦਾ ਜਿੰਨੀ ਉਹ ਕੱਲ੍ਹ ਪੀਂਦਾ ਸੀ। ਪਰ ਪੰਜਾਬ ਦੇ ਲੋਕਾਂ ਨੂੰ ਸੋਸ਼ਲ ਮੀਡੀਆ ਰਾਹੀਂ ਗੁੰਮਰਾਹ ਕਰਕੇ ਤੁਹਾਡੀਆਂ ਵੋਟਾਂ ਪਵਾ ਲਈਆਂ, ਪਾ ਕੇ ਉਹੀ ਕੁਝ ਕਰਨ ਲੱਗ ਗਿਆ ਜੋ ਬਾਦਲ ਕਰਦਾ ਸੀ, ਉਹੀ ਕੁਝ ਕਰਨ ਲੱਗ ਗਿਆ ਜੋ ਕਾਂਗਰਸ ਕਰਦੀ ਸੀ, ਉਹੀ ਕੁਝ ਕਰਨ ਲੱਗ ਗਿਆ ਜੋ ਭਾਜਪਾ ਕਰਦੀ ਸੀ। ਸੋ ਇਹਨਾਂ ਲੋਕਾਂ ਦੇ ਕਲਚਰ ਨੂੰ ਪਹਿਚਾਣੋ ਤੇ ਦੂਜੇ ਪਾਸੇ ਸਾਨੂੰ ਜ਼ਰੂਰ ਇਸ ਗੱਲ ਤੇ ਵਿਚਾਰ 'ਚ ਦੇਖਿਓ ਕਿ ਕਿਉਂ ਇਹ ਲੋਕ ਅਡੋਲ ਨੇ। ਮੈਂ ਬਿਲਕੁਲ ਨਿਮਰਤਾ ਸਹਿਤ ਤੁਹਾਡੇ ਚਰਨਾਂ ਤੇ ਹੱਥ ਲਾ ਕੇ ਕਹਿਣਾ ਕਿ ਮੈਨੂੰ ਇਹ ਸੱਚ ਸਵੀਕਾਰਨ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਆਪਣਾ ਹੀਰੋ ਮੰਨਦਾ। ਮੇਰਾ ਲੀਡਰ ਅੱਜ ਦੇ ਜ਼ਮਾਨੇ ਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਹੈ। ਉਹਦੇ ਤੋਂ ਬਾਅਦ ਉਹਨਾਂ ਨਾਲ ਮੈਂ ਕੰਮ ਕੀਤਾ ਹੈ। ਉਹਨਾਂ ਤੋਂ ਬਾਅਦ ਬਾਬਾ ਜੋਗਿੰਦਰ ਸਿੰਘ ਜੀ ਆਏ ਨੇ, ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਮੈਂ ਉਹਨਾਂ ਨਾਲ ਛੇ ਸਾਲ ਕੰਮ ਕੀਤਾ ਹੈ। ਨੱਬੇ ਵਿੱਚ ਮਾਨ ਸਾਹਿਬ ਨਾਲ ਮੁਲਾਕਾਤ ਹੋਈ ਹੈ, ਛਿਆਨਵੇਂ ਤੋਂ ਉਹਨਾਂ ਨਾਲ ਕੰਮ ਕਰ ਰਿਹਾ।
ਪਰ ਅਸੂਲਨ ਤੌਰ ਤੇ ਮੈਂ ਨਾ ਇਹ ਕਹਿ ਸਕਦਾ ਵੀ ਜੋ ਮੈਨੂੰ ਭਿੰਡਰਾਂ ਵਾਲੇ ਨੇ ਸਿਖਾਇਆ, ਅਸੀਂ ਭਿੰਡਰਾਂ ਵਾਲੇ ਨੂੰ ਦੇਖਿਆ, ਸਿਖਾਇਆ ਸਾਨੂੰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ। ਭਿੰਡਰਾਂ ਵਾਲੇ ਨੇ ਉਹ ਗੱਲ ਆਪਣੇ ਰਾਹੀਂ ਸਮਝਾਈ ਤੇ ਸਾਨੂੰ ਉਹਨੂੰ ਲੀਡਰ ਮੰਨਣ 'ਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਮੈਂ ਮੰਨਦਾ ਸਾਡਾ ਨੌਜਵਾਨ ਲੀਡਰ ਮਾਨ ਸਾਹਿਬ ਦੇ ਮੂੰਹ ਤੋਂ ਤੁਸੀਂ ਬਹੁਤ ਵਾਰ ਸੁਣਿਆ ਹੋਣਾ ਹੈ, ਇੱਕ ਖਾਸ ਨੈਰੇਟਿਵ ਦੇ ਰਾਹੀਂ ਇਸ ਹਕੂਮਤ ਨੇ ਸ਼ਹੀਦ ਕਰਤਾ। ਜੇ ਗੱਲਬਾਤ ਬਾਦਲਾਂ, ਟੋਹਣਿਆਂ, ਲੌਂਗੋਵਾਲਾਂ ਤੋਂ ਛੱਡ ਕੇ ਭਿੰਡਰਾਂ ਵਾਲੇ ਨਾਲ ਕੀਤੀ ਹੁੰਦੀ ਇਸ ਹਕੂਮਤ ਨੇ, ਇਹ ਗੱਲ ਵੀ ਨਿਬੜ ਜਾਣੀ ਸੀ ਤੇ ਤੁਸੀਂ ਆਪਣੇ ਤੌਰ ਤੇ ਵਧੀਆ ਰਹਿਣੇ ਸੀ, ਕਿਉਂਕਿ ਤੁਹਾਡਾ ਲੀਡਰ ਹਜੇ ਜਵਾਨ ਸੀ ਤੇ ਉਹਨੇ ਲੰਬਾ ਸਮਾਂ ਤੁਹਾਡੀ ਅਗਵਾਈ ਕਰਨੀ ਸੀ। ਉਹਨਾਂ ਨੇ ਦੇਖ ਲਿਆ ਕਿ ਅਡੋਲ ਹੈ, ਅਸੀਂ ਜਿਹੜੀ ਸਿੱਖ ਧਰਮ ਦੀ, ਸਿੱਖ ਕੌਮ ਦੀ ਤੇ ਪੰਜਾਬ ਦੀ ਨਸਲਕੁਸ਼ੀ ਕਰਨਾ ਚਾਹੁੰਦੇ ਹਾਂ, ਇਹਦੇ ਹੁੰਦਿਆਂ ਨਹੀਂ ਹੋ ਸਕਦੀ, ਇਸ ਕਰਕੇ ਇਹਨੂੰ ਸ਼ਹੀਦ ਕਰ ਦੇਣਾ ਚਾਹੀਦਾ। ਇਹ ਫੈਸਲਾ ਉਹਨਾਂ ਦਾ ਸੀ, ਪਰ ਤੁਹਾਡਾ ਕੀ ਫੈਸਲਾ ਹੈ? ਇਹ ਹੁਣ ਤੁਸੀਂ ਬਾਰ-ਬਾਰ ਪੰਜਾਬ ਦੇ ਲੋਕ ਆਪਣਾ ਫੈਸਲਾ ਗਲਤ ਕਰਦੇ ਰਹੇ ਨੇ। ਅੱਜ ਅਸੀਂ, ਤੁਸੀਂ ਤੇ ਅਸੀਂ ਇਸ ਹਾਲ ਤੇ ਪਹੁੰਚ ਗਏ ਹਾਂ ਕਿ ਪਿੱਛੇ ਸਾਡੇ ਖਾਈ ਹੈ, ਜੇ ਹੋਰ ਅਸੀਂ ਅਣਗਹਿਲੀ ਕੀਤੀ ਤਾਂ ਉਸ ਖਾਈ ਦੇ ਵਿੱਚ ਗਿਰਨਾ ਸਾਡੇ ਲਈ ਨਾਮੁਮਕਿਨ ਹੋ ਜਾਏਗਾ, ਉਹਦੇ ਚੋਂ ਬਚਣਾ। ਸੋ ਮੇਰੀ ਬੇਨਤੀ ਹੈ, ਤੁਸੀਂ ਸਾਰੇ ਇੱਥੇ ਆਏ ਹੋ, ਤੁਸੀਂ ਮੈਨੂੰ ਸੁਣਿਆ, ਇਹਦੇ ਤੇ ਵਿਚਾਰ ਕਰਿਓ। ਵਿਚਾਰ ਕਰਨ ਤੋਂ ਬਾਅਦ ਆਪਣੇ ਪਰਿਵਾਰਾਂ 'ਚ ਬੈਠ ਕੇ, ਆਪਣੇ ਦੋਸਤਾਂ 'ਚ ਬੈਠ ਕੇ, ਰਿਸ਼ਤੇਦਾਰਾਂ 'ਚ ਬੈਠ ਕੇ ਵਿਚਾਰ ਕਰਿਓ ਕਿ ਜੇ ਅਸੀਂ ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰਦੇ ਹਾਂ, ਅੱਜ ਅਸੀਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੂੰ ਵੋਟਾਂ ਪਾਉਂਦੇ ਹਾਂ, ਤਾਂ ਉਹਦਾ ਅਰਥ ਕੀ ਹੋਊਗਾ? ਉਹਦਾ ਅਰਥ ਹੋਊਗਾ ਪੰਜਾਬ ਨੂੰ ਸੇਫ ਕਰਨਾ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਉਜਾਗਰ ਕਰਨਾ ਤੇ ਕੌਮ ਨੂੰ ਸੇਵ ਕਰਨਾ। ਤੇ ਉਹਦੇ ਉਹ ਲੜਾਈ ਬਹੁਤ ਲੰਮੀ ਹੈ, ਅਸੀਂ ਲੜਨ ਲਈ ਤਿਆਰ ਬੈਠੇ ਹਾਂ, ਲੜਦੇ ਆ ਰਹੇ ਹਾਂ, ਲੜਦੇ ਰਹਾਂਗੇ। ਆਪ ਜੀ ਨੂੰ ਕੇਵਲ ਤੇ ਕੇਵਲ ਇੱਕ ਬੇਨਤੀ ਕਰਦਾ ਕਿ ਵਿਚਾਰ ਕਰਿਓ ਤੇ ਆਪਣਾ ਭਵਿੱਖ ਆਪ ਸਵਾਰਨ ਦਾ ਜਿਹੜਾ ਤੁਹਾਡੇ ਕੋਲ ਅੱਜ ਮੌਕਾ ਆਇਆ ਹੈ, ਇਹਨੂੰ ਪੂਰਾ ਅਵੇਲ ਕਰਿਓ। ਮੈਂ ਧੰਨਵਾਦ ਕਰਦਾ ਗਗਨਦੀਪ ਸਿੰਘ ਜੀ, ਸੋਢੀ ਸਾਹਿਬ, ਸਾਰੇ ਜਿਹੜੇ ਇਸ ਇਲਾਕੇ ਦੇ ਮੋਹਤਬਰ ਬੰਦੇ ਨੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।